ਇੱਕ ਸਮੇਂ ਦੌਰਾਨ ਜ਼ਿੰਦਗੀ ਦੇ ਬੁਰੇ ਦੌਰ ਚੋਂ ਗੁਜ਼ਰ ਰਹੇ ਸਨ ਬਾਲੀਵੁੱਡ ਦੇ Mr Perfectionist. ਸਾਰੀ-ਸਾਰੀ ਰਾਤ ਉੱਠ ਕੇ ਦਾਰੂ ਪੀਂਦੇ ਸੀ ਇਹ ਅਦਾਕਾਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਮੈਂ ਗੱਲ ਕਰਾਂਗੀ ਅੱਜ ਬਾਲੀਵੁੱਡ ਦੇ Mr Perfectionist ਕਹੇ ਜਾਣ ਵਾਲੇ ਐਕਟਰ ਆਮਿਰ ਖਾਨ ਦੇ ਬਾਰੇ, ਜਿਨ੍ਹਾਂ ਦੀ ਅਦਾਕਾਰੀ, ਜਿਨ੍ਹਾਂ ਦੀ ਫਿਲਮ ਚੋਣ ਕਰਨ ਦੀ ਵਰਤੋਂ ਨੂੰ ਹਰ ਕੋਈ ਪਸੰਦ ਕਰਦਾ ਹੈ ਤੇ ਜਦੋਂ ਵੀ ਉਹ ਵੱਡੇ ਪਰਦੇ ਤੇ ਆਉਂਦੇ ਹੈ ਤੇ ਉਹਨਾਂ ਦੀ ਫਿਲਮ ਨੂੰ ਦੇਖਣ ਦੇ ਲਈ ਹਰ ਕੋਈ ਪਹੁੰਚਦਾ ਹੈ, ਕਿਉਂਕਿ ਉਹਨਾਂ ਦੀ ਫਿਲਮ ਦੇ ਵਿੱਚ ਕੋਈ ਨਾ ਕੋਈ ਅਜਿਹਾ ਮੈਸੇਜ ਹੁੰਦਾ ਹੈ ਜਾਂ ਫਿਰ ਫਿਲਮ ਦੀ ਕਹਾਣੀ ਅਜਿਹੀ ਹੁੰਦੀ ਹੈ ਜੋ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੀ ਹੈ। ਅੱਜ ਗੱਲ ਕਰਾਂਗੇ ਆਮਿਰ ਖਾਨ ਦੀ, ਜਿਨ੍ਹਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਇੱਕ ਇੰਟਰਵਿਊ ਦਿੱਤਾ ਗਿਆ ਸੀ, ਜਿੱਥੇ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਪਣੀਆਂ ਸਾਰੀਆਂ ਖਾਮੀਆਂ ਬਾਰੇ ਖੁੱਲ੍ਹ ਕੇ ਗੱਲ ਕੀਤੀ। ਐਕਟਰ ਦਾ ਕਹਿਣਾ ਹੈ ਕਿ ਉਹ ਇੱਕ ਟਾਈਮ ਦੌਰਾਨ ਬੁਰੀਆਂ ਆਦਤਾਂ ਦੇ ਵਿੱਚ ਫਸ ਗਏ ਸਨ। ਇੱਕ ਸਮਾਂ ਸੀ ਜਦੋਂ ਉਹ ਸ਼ਰਾਬ ਪੀਣ ਦੇ ਆਦੀ ਹੋ ਚੁੱਕੇ ਸਨ। ਦੱਸ ਦਈਏ ਕਿ ਇਸ ਦੌਰਾਨ ਆਮਿਰ ਖਾਨ ਨੇ ਆਪਣੀਆਂ ਬੁਰੀਆਂ ਆਦਤਾਂ ਅਤੇ ਉਹਨਾਂ ਤੋਂ ਛੁਟਕਾਰਾ ਪਾਉਣ ਵਾਲੇ ਤਰੀਕੇ ਦੇ ਬਾਰੇ ਗੱਲ ਕੀਤੀ। ਆਮਿਰ ਨੇ ਕਿਹਾ, "ਹੁਣ ਮੈਂ ਸ਼ਰਾਬ ਪੀਣੀ ਛੱਡ ਦਿੱਤੀ ਹੈ, ਹੁਣ ਮੈਂ ਸਿਰਫ ਪਾਈਪਾਂ ਪੀਂਦਾ ਹਾਂ। ਪਹਿਲਾਂ ਮੈਂ ਸ਼ਰਾਬ ਪੀਂਦਾ ਸੀ ਤੇ ਜਦੋਂ ਪੀਂਦਾ ਸੀ ਤਾਂ ਸਾਰੀ-ਸਾਰੀ ਰਾਤ ਪੀਂਦਾ ਰਹਿੰਦਾ ਸੀ।" ਖੁਦ ਨੂੰ ਕੱਟੜਪੰਥੀ ਮੰਨਦੇ ਹਨ ਆਮਿਰ ਖਾਨ। ਉਹ ਅੱਗੇ ਕਹਿੰਦੇ ਨੇ ਕਿ ਸਮੱਸਿਆ ਇਹ ਹੈ ਕਿ ਮੈਂ ਕੱਟੜਪੰਥੀ ਵਿਅਕਤੀ ਹਾਂ, ਜੇਕਰ ਮੈਂ ਕੁਝ ਕਰਦਾ ਹਾਂ ਤਾਂ ਮੈਂ ਕਰਦਾ ਰਹਿੰਦਾ ਹਾਂ ਅਤੇ ਕਦੇ ਵੀ ਨਹੀਂ ਰੁਕਦਾ। ਮੈਨੂੰ ਪਤਾ ਹੈ ਇਹ ਸਹੀ ਗੱਲ ਨਹੀਂ ਹੈ, ਮੈਂ ਜਾਣਦਾ ਹਾਂ ਮੈਂ ਗਲਤ ਕਰ ਰਿਹਾ ਹਾਂ, ਪਰ ਮੈਂ ਆਪਣੇ ਆਪ ਨੂੰ ਰੋਕਣ ਦੇ ਵਿੱਚ ਅਸਮਰਥ ਹਾਂ। ਆਮਿਰ ਖਾਨ ਨੇ ਅੱਗੇ ਕਿਹਾ ਕਿ ਉਹ ਆਪਣੀ ਪਰਸਨਲ ਜ਼ਿੰਦਗੀ ਤੋਂ ਦੂਰ ਫਿਲਮਾਂ ਲਈ ਇੱਕ ਵੱਖਰੀ ਕਿਸਮ ਦੇ ਵਿਅਕਤੀ ਹਨ। ਉਹ ਫਿਲਮਾਂ ਦੇ ਸੈੱਟ ਉੱਤੇ ਹਰ ਕੰਮ ਸਮੇਂ ਸਿਰ ਕਰਦੇ ਹਨ ਅਤੇ ਅਜੇ ਤੱਕ ਵੀ ਸ਼ੂਟਿੰਗ ਦੇ ਲਈ ਕਦੇ ਵੀ ਲੇਟ ਨਹੀਂ ਹੋਏ ਸਨ। ਸਕਰੀਨ ਉੱਤੇ ਵਾਪਸ ਜਾਣ ਦੇ ਲਈ ਤਿਆਰ। ਦੱਸ ਦਈਏ ਕਿ ਆਮਿਰ ਖਾਨ ਹੁਣ ਜਲਦ ਹੀ ਸਿਨੇਮਾ ਦੇ ਵੱਡੇ ਪਰਦੇ ਤੇ ਜਾਣ ਦੇ ਲਈ ਤਿਆਰ ਹਨ, ਕਿਉਂਕਿ ਪਿਛਲੇ ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ ਫਿਲਮ ਕਰੀਨਾ ਕਪੂਰ ਖਾਨ ਦੇ ਨਾਲ ਰਿਲੀਜ਼ ਹੋਈ ਸੀ, ਜਿਸ ਦਾ ਨਾਮ ਸੀ ਲਾਲ ਸਿੰਘ ਚੱਢਾ। ਇਹ ਫਿਲਮ ਜੋ ਆ ਬਾਕਸ ਆਫਿਸ ਉੱਤੇ ਕੁਝ ਜ਼ਿਆਦਾ ਕਮਾਲ ਨਹੀਂ ਕਰ ਪਾਈ ਸੀ, ਜਿਸ ਤੋਂ ਬਾਅਦ ਐਕਟਰ ਦੇ ਵੱਲੋਂ ਵੱਡੇ ਪਰਦੇ ਤੋਂ ਦੂਰੀ ਬਣਾ ਲਈ ਗਈ ਸੀ। ਹੁਣ ਉਹ ਫਿਲਮ ਸਿਤਾਰੇ ਜ਼ਮੀਨ ਪਰ ਦੇ ਨਾਲ ਵਾਪਸੀ ਕਰਨ ਦੇ ਲਈ ਤਿਆਰ ਹਨ। ਇਸ ਫਿਲਮ 'ਚ ਦਰਸ਼ੀਲ ਸਫਾਰੀ ਤੇ ਜੈਨੇਲੀਆ ਡਿਸੂਜ਼ਾ ਮੇਨ ਲੀਡ ਕਰਦਿਆਂ ਹੋਇਆਂ ਨਜ਼ਰ ਆਉਣਗੇ। ਆਮਿਰ ਖਾਨ ਦੀ ਗੱਲ ਕਰੀਏ ਤੇ ਉਹਨਾਂ ਦੀ ਅਦਾਕਾਰੀ ਨੂੰ ਹਰ ਕਿਸੇ ਵੱਲੋਂ ਪਸੰਦ ਕੀਤਾ ਜਾਂਦਾ ਹੈ ਤੇ ਤੁਹਾਨੂੰ ਆਮਿਰ ਖਾਨ ਦੀ ਕਿਹੜੀ ਫਿਲਮ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ, ਸਾਨੂੰ ਜ਼ਰੂਰ ਦੱਸੋ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।